ਮਗਰ ਇਹ ਟੂਟੀ ਨੰਗ ਚੋਲਾ ਪਾ ਕੇ ਨਸ਼ੇ ਛੱਡ ਕੇ ਚੋਲੇ ਪਾਲੇ ਆ, ਪੀਂਦੇ ਸਮੈਕਾਂ ਆ ਤੇ ਚੋਲੇ ਦੇ ਅੰਦਰ ਸਭ ਕੁਝ ਕਰੀ ਜਾਂਦੇ, ਤੇ ਇਹੋ ਜਿਹਿਆਂ ਨੂੰ ਕੀ ਕਰਨਾ?
ਜਿਹੜੇ ਜ਼ਖਮੀ ਜਿਹੜੇ ਜ਼ਖਮੀ ਜਿਹੜੇ
ਇਹਨਾਂ ਦੇ ਸਾਰੇ ਨਿਹੰਗ ਇੱਕੋ ਜਿਹਾ, ਬਾਕੀ ਕਈ ਹੈਗੇ ਆ ਜਿਹੜੇ ਚੰਗੇ ਭਲੇ।
ਨਹੀਂ ਨਹੀਂ ਜਿਹੜੇ ਜ਼ਖ ਜਿ-
ਘਰ ਆ ਗਏ ਆ, ਨਿਹੰਗ ਪੈ ਗਏ ਆ ਤੇ ਬੰਦੇ ਦੀ ਬਾਂਹ ਵੱਢੀ ਆ ਵੇਖੋ।
ਕੋਈ ਨਹੀਂ ਰੌਲਾ ਨਹੀਂ।
ਕੌਣ ਪਿਆ, ਕੌਣ ਕਰੇ?
ਨਿਹੰਗ ਸਿੰਘ ਹੀ ਪੰਜ ਛੇ ਸੱਤ ਸੱਤ ਨਿਹੰਗ, ਸੱਤ ਨਿਹੰਗ ਆਏ ਜੋ।
ਸੱਤ ਜਾਣੇ ਸੀ। ਪਲਵਿੰਦਰ ਸਿੰਘ।
ਪਤਾ ਪਤਾ ਲੱਗਾ ਉਹਨਾਂ ਦਾ ਕੌਣ ਆ?
ਕੁਲਵਿੰਦਰ ਸਿੰਘ ਜੋ।
ਹਾਂ,
ਅੱਛਾ, ਕੀ ਗੱਲ ਕੀ ਇਹਨਾਂ ਦੀ?
ਗੱਲ ਕੋਈ ਵੀ ਨਹੀਂ।
ਗੱਲ ਕੋਈ ਨਹੀਂ ਹੋਈ ਕਿਸੇ ਨਾਲ ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ।
ਹੂੰ।
ਤੇ ਇਹਨਾਂ ਤੋਂ ਗਿਆ ਬਾਹਰ, ਚਾਹ ਪਾਣੀ ਪੀਓ, ਠੰਡੇ ਹੋ ਕੇ ਜਾਓ, ਕੋਈ ਕੋਈ ਗੱਲ ਨਹੀਂ ਗੀ। ਤੇ ਬਾਹਰ ਚਲੇ ਗਏ, ਬਾਹਰ ਕੱਢਦੇ ਰਹੇ ਉਹਨਾਂ ਨੂੰ ਤੇ ਮੈਂ ਬਾਹਰ ਆ ਕੇ ਗੁੱਟ ਵੱਢ ਦਿੱਤਾ ਉਹਦਾ ਨਿਹੰਗ ਨੇ।
ਸਾਰੀਆਂ ਵੀ ਕਿਰਪਾਨ।
ਕੀ ਮਾਰਿਆ ਕੀ ਤੇ?
ਕਿਰਪਾਨਾਂ ਮਾਰੀਆਂ।
ਅਸੀਂ ਵੱਢ ਦਾਂਗੇ, ਅਸੀਂ ਖਾਲਿਸਤਾਨੀ ਆ ਆ ਤੇ ਅਸੀਂ ਤੇ ਬ- ਰਹਿ ਗਏ ਬਸ ਇਹਨਾਂ ਜੋਗੇ। ਅੱਜ ਇਹਨੂੰ ਵੱਢਿਆ, ਕੱਲ ਨੂੰ ਸ਼ਹਿਰ 'ਚ ਕਿਸੇ ਹੋਰ ਨੂੰ ਵੱਢੂਗੇ।
ਤੇ ਝਗੜੇ ਦੀ ਵਜ੍ਹਾ ਕੋਈ ਪਤਾ ਲੱਗੀ ਕੀ?
ਝਗੜੇ ਦੀ ਵਜ੍ਹਾ ਕੋਈ ਨਹੀਂ ਆ ਕਿ ਥਰਡ ਪਾਰਟੀ ਦਾ ਝਗੜਾ ਹੋਊ, ਇਹਨਾਂ ਨਾਲ ਰੁਪਈਏ ਦਾ ਕੋਈ ਲੈਣ ਦੇਣ ਨਹੀਂ। ਇਹ ਸਿਰਫ ਖਾਊ ਯਾਰ ਆ, ਆਪਦੀਆਂ ਜੇਬਾਂ ਭਰਨ ਆਏ ਸੀ।
ਨਿਹੰਗ ਸਿੰਘਾਂ ਨੇ ਕੀਤਾ ਨੌਜਵਾਨ ਦਾ ਕਤਲ। ਤੁਹਾਨੂੰ ਦੱਸਦੇ ਕਿ ਤਰਨ ਤਾਰਨ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਨਿਹੰਗ ਸਿੰਘ ਬਾਣੇ ਦੇ ਵਿੱਚ ਆਏ ਸ਼ਰਾਰਤੀ ਅਨਸਰਾਂ ਨੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਹੈ। ਤੁਹਾਨੂੰ ਦੱਸਦੇ ਕਿ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਨਿਹੰਗ ਸਿੰਘਾਂ ਦਾ ਕਿਸੇ ਵਿਅਕਤੀ ਦੇ ਨਾਲ, ਕਿਸੇ ਨੌਜਵਾਨ ਦੇ ਨਾਲ ਵਿਵਾਦ ਹੁੰਦਾ ਨਜ਼ਰ ਆ ਰਿਹਾ ਹੈ ਤੇ ਘਰ ਦੇ ਵਿੱਚ ਦਾਖਲ ਹੋ ਕੇ ਨਿਹੰਗ ਸਿੰਘਾਂ ਨੇ ਉਸ ਨੌਜਵਾਨ ਦਾ ਕਤਲ ਕਰ ਦਿੱਤਾ। ਪਹਿਲਾਂ ਧੱਕਾ ਮੁੱਕੀ ਹੋਈ ਤੇ ਜਿਸ ਤੋਂ ਬਾਅਦ ਨਿਹੰਗ ਸਿੰਘਾਂ ਨੇ ਗੁੱਸੇ ਦੇ ਵਿੱਚ ਆ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੌਜਵਾਨ ਦਾ ਕਤਲ ਕਰ ਦਿੱਤਾ ਹੈ, ਜਿਸ ਦੇ ਨਾਲ ਉਹਨਾਂ ਦੀ ਬਹਿਸਬਾਜ਼ੀ ਹੋਈ ਸੀ। ਤੁਹਾਨੂੰ ਦੱਸਦੇ ਕਿ ਮ੍ਰਿਤਕ ਨੌਜਵਾਨ ਦੀ ਪਹਿਚਾਣ ਸ਼ੰਮੀ ਕੁਮਾਰ ਵਜੋਂ ਹੋਈ ਹੈ, ਜਿਸ ਦਾ ਨਿਹੰਗ ਸਿੰਘ ਬਾਣੇ ਦੇ ਵਿੱਚ ਆਏ ਸ਼ਰਾਰਤੀ ਅਨਸਰਾਂ ਨੇ ਕਤਲ ਕਰ ਦਿੱਤਾ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਬਹਿ ਕੇ ਗੱਲ ਕਰੋ, ਬਹਿ ਕੇ ਕਿਸੇ ਨੇ ਨਹੀਂ ਮੰਨੀ। ਉਦੋਂ ਕਿਰਪਾਨਾਂ ਕੱਢ ਕੇ ਸਿੱਧਾ ਹੀ ਹਮਲਾ ਕਰਤਾ ਉਹਨਾਂ ਨੇ।
ਕੋਈ ਕਾਰਵਾਈ ਕੀਤੀ ਨਹੀਂ ਕਿਸੇ ਨੇ ਵੀ ਨਹੀਂ ਕੀਤੀ। ਉਹ ਥਾਣੇ ਗਏ, ਥਾਣੇ ਨੇ ਕਾਰਵਾਈ ਕੀਤੀ ਨਹੀਂ।
ਉਸ ਤੋਂ ਬਾਅਦ ਪ੍ਰਸ਼ਾਸਨ ਦਾ ਵੇਖ ਲਓ, ਜਿੰਦਾ ਬੰਦਾ ਲੈ ਕੇ ਆਏ ਆ ਚੰਗਾ ਭਲਾ, ਇੱਥੇ ਅੱਧਾ ਘੰਟਾ ਬਲੀਡਿੰਗ ਹੁੰਦੀ ਰਹੀ, ਕਿਸੇ ਨੇ ਨਹੀਂ ਪੁੱਛਿਆ।
ਉੱਥੇ ਗਏ ਇੱਥੇ ਹਸਪਤਾਲ ਦਾ ਡਾਕਟਰ ਅਜੇ ਵੀ ਮਰਿਆ ਜੋ ਆ ਗੁੱਲੂ ਕੋਈ ਲਾ ਗਿਆ ਮਰੇ ਨੂੰ। ਕਾਰਵਾਈ ਕਰ ਲੋ ਜੀ, ਆ ਪਿਆ ਗੁੱਲੂ ਕੋਈ ਲੱਗਾ
ਉਸ ਤੋਂ ਬਾਅਦ ਹੁਣ ਪੂਰੇ ਹੋ ਗਏ, ਡੈਥ ਹੋ ਗਈ, ਸਾਡਾ ਹੀ ਵਰਗਾ ਬੰਦਾ ਖਤਮ ਕਰਤਾ ਤੇ ਹੁਣ ਮਰੇ ਨੂੰ ਗੁੱਲੂ ਕੋਈ ਲਾ ਗਏ ਜੀ।
ਆ ਤੇ ਗੁੱਲੂ ਕੋਈ ਲਾ ਗਏ।
ਦੱਸੋ ਇਹੋ ਜਿਹਾ ਕੀ ਹਸਪਤਾਲ ਕੋਲੋਂ ਥੋੜਿਆ ਇਹਨੂੰ।
ਕੋਈ ਪੁਲਿਸ ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੋਈ?
ਪੁਲਿਸ ਪ੍ਰਸ਼ਾਸਨ ਆਇਆ, ਤਰਲੇ ਚਲੋ ਆਏ, ਪਰ ਪੁਲਿਸ ਪ੍ਰਸ਼ਾਸਨ ਵੀ ਆਇਆ, ਹੁਣ ਵੀ ਹੈਗੇ ਆ, ਮਗਰ ਔਨ the support ਸਾਨੂੰ ਇਨਸਾਫ ਚਾਹੀਦਾ।
ਹੂੰ। ਹੂੰ।
ਜੋ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ, ਜੋ ਵੀ ਨਿਹੰਗ ਜੋ ਵੀ ਆ। ਭਾਜੀ ਵੇਖੋ, ਸਾਡਾ ਤੇ ਫਿਰ ਹਿੰਦੂਆਂ ਦਾ ਰਹਿਣਾ ਬੇੜਾ ਗਰਕ ਇੱਥੇ ਨਾ। ਅਸੀਂ ਤੇ ਇਹੋ ਹੀ ਕਵਾਂਗੇ, ਉਲਟਾ ਸਾਨੂੰ ਆਂਦੇ ਆ ਅਸੀਂ ਵੱਢ ਦਾਂਗੇ, ਅਸੀਂ ਖਾਲਿਸਤਾਨੀ ਆ ਆ ਤੇ ਅਸੀਂ ਤੇ ਬ- ਰਹਿ ਗਏ ਬਸ ਇਹਨਾਂ ਜੋਗੇ।
ਤਿੰਨ ਸੌ ਦੋ ਦੀ ਧਾਰਾ ਲੱਗਣੀ ਚਾਹੀਦੀ। ਸਾਡੇ ਤੇ ਨਹੀਂ।
ਅੱਜ ਇਹਨੂੰ ਵੱਢਿਆ, ਕੱਲ ਨੂੰ ਸ਼ਹਿਰ 'ਚ ਕਿਸੇ ਹੋਰ ਨੂੰ ਵੱਢੂਗੇ।
ਤੇ ਝਗੜੇ ਦੀ ਵਜ੍ਹਾ ਕੋਈ ਪਤਾ ਲੱਗੀ ਕੀ?
ਝਗੜੇ ਦੀ ਵਜ੍ਹਾ ਕੋਈ ਨਹੀਂ ਆ ਕਿ ਥਰਡ ਪਾਰਟੀ ਦਾ ਝਗੜਾ ਹੋਊ, ਇਹਨਾਂ ਨਾਲ ਰੁਪਈਏ ਦਾ ਕੋਈ ਲੈਣ ਦੇਣ ਨਹੀਂ। ਇਹ ਸਿਰਫ ਖਾਊ ਯਾਰ ਆ, ਆਪਦੀਆਂ ਜੇਬਾਂ ਭਰਨ ਆਏ ਸੀ।
ਕਿੰਨੇ ਜਣੇ ਦੇ ਆ ਜਿਹੜੇ ਜ਼ਖਮੀ ਹੋਏ ਆ?
ਸੱਤ ਜਾਣੇ ਸੀ, ਨੋਵਾ ਗੱਡੀ ਤੇ ਆਏ। ਇਹ ਨਹੀਂ ਆਪਾਂ ਇਹਨਾਂ ਦੇ ਸਾਰੇ ਨਿਹੰਗ ਇੱਕੋ ਜਿਹਾ, ਬਾਕੀ ਕਈ ਹੈਗੇ ਆ ਜਿਹੜੇ ਚੰਗੇ ਭਲੇ, ਮਗਰ ਇਹ ਟੂਟੀ ਨੰਗ ਚੋਲਾ ਪਾ ਕੇ ਨਸ਼ੇ ਛੱਡ ਕੇ ਚੋਲੇ ਪਾਲੇ ਆ, ਪੀਂਦੇ ਸਮੈਕਾਂ ਆ ਤੇ ਚੋਲੇ ਦੇ ਅੰਦਰ ਸਭ ਕੁਝ ਕਰੀ ਜਾਂਦੇ, ਤੇ ਇਹੋ ਜਿਹਿਆਂ ਨੂੰ ਕੀ ਕਰਨਾ?
ਨਹੀਂ ਨਹੀਂ ਜਿਹੜੇ ਜ਼ਖ ਜਿ- ਜਿਹੜੇ ਜਿਹੜੇ ਜ਼ਖਮੀ ਜਿਹੜੇ ਜ਼ਖਮੀ ਜਿਹੜੇ ਜ਼ਖਮੀ ਹੋਏ ਆ, ਕਿੰਨੇ ਜਣੇ ਟੋਟਲ?
ਤਿੰਨ ਜਾਣੇ।
ਤਿੰਨ। ਕਿਹੜੇ, ਕੀ ਨਾਂ ਉਹਨਾਂ ਦਾ?
ਇਹ ਸ਼ੰਮੀਪੁਰੀ ਜੀ ਜਿਹਨਾਂ ਦੀ ਡੈਥ ਹੋ ਗਈ ਆ, ਇੱਕ ਮੈਂ ਅਮਨਪੁਰੀ ਜਿਹੜਾ ਜ਼ਖਮੀ ਆ, ਇੱਕ ਕਰਨਪੁਰੀ।
ਹੂੰ।
ਤੇ ਕੀ ਘਟਨਾ ਹੋਈ ਕੀ ਆ?
ਘਟਨਾ ਇਹ ਨਿਹੰਗ ਆਏ ਸੀ ਜੀ, ਇਹਨਾਂ ਦਾ ਕੋਈ ਪੈਸਿਆਂ ਦਾ ਹੈਗਾ ਸੀ ਫਜ਼ੂਲ ਜੀ।
ਹਾਂ ਹਾਂ।
ਕਿ ਸਰ ਪਤਾ ਲੱਗਾ ਕੌਣ ਹੈ ਨਿਹੰਗ, ਕੌਣ, ਕਿੱਥੋਂ ਦੇ ਰਹਿਣ ਵਾਲੇ ਆ?
ਇਹ ਇੱਕ ਨਿਹੰਗ ਹੈਗਾ ਜੀ, ਕੀ ਨਾਂ ਦਾ ਓਏ?
ਵੱਡਿਆ ਹਸਪੀਟਲ ਲੈ ਕੇ ਆਏ।
ਪਰਮਿੰਦਰ ਸਿੰਘ, ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ ਵਾਸੀ ਬਲਟੋਆ, ਤੇ ਇੱਕ ਹੈਗਾ ਨਿਸ਼ਾਨ ਸਿੰਘ।
ਅੱਛਾ ਜੀ।
ਇਹ ਨਾ ਹਾਲ ਉੱਥੇ ਗੋਇੰਦਵਾਲ ਸਾਹਿਬ ਰਹਿੰਦੇ ਡੇਰੇ ਦੇ, ਜੇਲ੍ਹ ਜੇਲ੍ਹ ਦੇ ਲਾਗੇ ਡੇਰਾ ਉਹਨਾਂ ਦਾ ਜੀ।
ਸਾਨੂੰ ਤੇ ਇਹ
ਹਾਂਜੀ।
ਝਗੜੇ ਦਾ ਕਾਰਨ ਕੀ ਸਰ?
ਸਾਡੇ ਘਰ ਦਾ
ਇਹਨਾਂ ਨੂੰ ਗ੍ਰਿਫਤਾਰ ਕਰਿਆ ਜਾਊਗਾ ਸਾਰਿਆਂ ਨੂੰ।
ਝਗੜੇ ਦਾ ਕਾਰਨ ਕੀ ਹੈ ਜੀ?
ਤੁਹਾਡੇ ਕਾਰਨ ਇਹ ਗੂਗਲ ਪੇ ਇਹਨਾਂ ਨੇ ਪੈਸੇ ਕਿਸੇ ਕਿਸੇ ਥਰਡ ਪਰਸਨ ਨੇ ਪਾਏ ਸੀ।
ਹਾਂਜੀ।
ਬਲਟੋਏ ਦਾ ਤੇ ਕਬਜ਼ਾ ਉਹਨੇ ਕੀਤਾ
ਉਹ ਉਹ ਉਹ- ਉਹਦੇ ਵਾਸਤੇ ਇਹਨਾਂ ਕੋਲ ਪੈਸੇ ਮੰਗਣ ਡੇ ਸੀ ਵੀ ਸਾਨੂੰ ਇੱਕ ਲੱਖ ਪਝੱਤਰ ਹਜ਼ਾਰ ਦਿਓ।
ਕਿੰਨੇ ਪੈਸੇ ਕਿੰਨੇ ਸੀ?
ਇੱਕ ਲੱਖ ਪਝੱਤਰ ਹਜ਼ਾਰ।
ਘਰ ਆ ਗਏ, ਨਿਹੰਗ ਪੈ ਗਏ ਆ ਤੇ ਬੰਦੇ ਤੇ ਬਾਂਹ ਵੱਢੀ ਆ ਵੇਖੋ।
ਕੌਣ ਪਿਆ, ਕੌਣ ਕਰ ਰਿਹਾ?
ਨਿਹੰਗ ਸਿੰਘ ਹੀ ਪੰਜ ਛੇ ਸੱਤ ਸੱਤ ਨਿਹੰਗ, ਸੱਤ ਨਿਹੰਗ ਆਏ ਜੋ।
ਸੱਤ ਜਾਣੇ ਸੀ। ਪਲਵਿੰਦਰ ਸਿੰਘ।
ਪਤਾ ਪਤਾ ਲੱਗਾ ਉਹਨਾਂ ਦਾ ਕੌਣ ਆ?
ਕੁਲਵਿੰਦਰ ਸਿੰਘ ਜੋ ਬਲਟੋਏ ਦਾ।
ਹਾਂ, ਬਲਟੋਏ ਦਾ।
ਅੱਛਾ, ਕੀ ਗੱਲ ਕੀ ਇਹਨਾਂ ਦੀ?
ਗੱਲ ਕੋਈ ਨਹੀਂ।
ਗੱਲ ਕੋਈ ਨਹੀਂ ਹੋਈ, ਕਿਸੇ ਨਾਲ ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ।
ਹੂੰ।
ਤੇ ਇਹਨਾਂ ਤੋਂ ਗਿਆ ਬਾਹਰ, ਚਾਹ ਪਾਣੀ ਪੀਓ, ਠੰਡੇ ਹੋ ਕੇ ਜਾਓ, ਕੋਈ ਕੋਈ ਗੱਲ ਨਹੀਂ ਗੀ। ਤੇ ਬਾਹਰ ਚਲੇ ਗਏ, ਬਾਹਰ ਕੱਢਦੇ ਰਹੇ ਉਹਨਾਂ ਨੂੰ ਤੇ ਮੈਂ ਬਾਹਰ ਆ ਕੇ ਗੁੱਟ ਵੱਢ ਦਿੱਤਾ ਉਹਦਾ ਨਿਹੰਗ ਦਾ।
ਸਾਰੀਆਂ ਵੀਡੀਓਗ੍ਰਾਫੀ ਹੋਈ ਆ, ਸਭ ਕੁਝ ਹੈਗਾ।
ਕੀ ਮਾਰਿਆ ਕੀ?
ਵੀਡੀਓਗ੍ਰਾਫੀ ਹੈਗੀ ਸਾਡੇ ਕੋਲ ਸਾਰੀ।
ਕੀ ਮਾਰਿਆ ਕੀ ਤੇ?
ਕਿਰਪਾਨ
ਕਿਰਪਾਨਾਂ ਮਾਰੀਆਂ।
ਕੱਲਾ ਇਸੇ ਦੇ ਹੀ ਹੈ ਕਿ ਹੋਰ ਵੀ ਕੋਈ?
ਦੋ ਟੋਟੇ ਹੋ ਗਏ। ਉਹ ਆਹ ਵੇਖੋ ਇੱਧਰ, ਆ ਮੇਰਾ ਅੰਗੂਠਾ ਲਾਤਾ,
ਉਹ ਦੂਜੇ ਦੇ ਵੀ ਆਵੇ ਨਾਲ ਪਿਆ ਮੁੰਡਾ ਇਹਦਾ ਵੀ। ਆਹ ਅੰਗੂਠਾ ਉਧਰ ਵੇਖੋ।
ਤੇ ਕੀ ਮੰਗ ਕਰੋ ਕੀ ਮੰਗ ਕਰੋਗੇ ਹੁਣ?
ਆ ਅੰਗੂਠਾ।
ਹਾਂਜੀ, ਮੰਗ ਸਾਡੀ ਇਹੋ, ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਦਾ ਜਿਹੜਾ ਮਾਰਿਆ ਇਹਨਾਂ ਨੇ।
ਕੀ ਮੰਗ?